ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੋਹਾਖੇੜਾ, ਇਹ ਪਿੰਡ ਸੰਗਰੂਰ ਜ਼ਿਲ੍ਹੇ ਦਾ, ਨੇੜੇ ਧਨੌਲਾ ਮੰਡੀ ਦੇ ਰਹਿ ਜਾਂਦਾ। ਬਾਈ ਪ੍ਰਦੀਪ ਕੋਲੋਂ ਅੱਜ ਫੇਰ ਵੀਡੀਓ ਬਣਾਉਣ ਲੱਗੇ ਆ। ਅੱਜ ਫੇਰ ਘਰ ਦੇ ਵਿੱਚ ਬਹੁਤ ਸਾਰੀਆਂ ਗਾਵਾਂ ਵਿਕਰੀ ਵਾਲੀਆਂ, ਗਾਵਾਂ ਸੂਈਆਂ ਸਵਾਈਆਂ ਵੀ ਹੈ, ਗੱਭਣ ਵੀ ਇੱਥੇ ਗਾਵਾਂ ਜਿਹੜੀਆਂ ਉਹ ਮੌਜੂਦ ਖੜੀਆਂ। ਸੂਈਆਂ ਸਵਾਈਆਂ ਗਾਵਾਂ ਇਸ ਸਾਈਡ ਤੇ ਤੁਸੀਂ ਦੇਖੋਗੇ, ਪਰ ਮੈਂ ਇੱਕ ਚੀਜ਼ ਧਿਆਨ ਚ ਲਿਆ ਰਿਹਾ ਵੀ ਮੈਂ ਵੀਡੀਓ ਬਣਾ ਰਿਹਾ 12:01 ਹੋਇਆ 15 ਜਨਵਰੀ ਨੂੰ। ਸੋ ਇਹ ਜਿਹੜੇ ਪਸ਼ੂ ਤਿਆਰ ਹੋਣੇ ਹੁੰਦੇ, ਆਪਾਂ ਨੂੰ ਪਤਾ ਵੀ ਦੁਪਹਿਰ ਤੋਂ ਬਾਅਦ ਚ ਗਾਵਾਂ ਜਿਹੜੀਆਂ ਉਹ ਹਵਾਨੇ ਭਰਨੇ ਸ਼ੁਰੂ ਕਰਦੀਆਂ। ਹਜੇ ਦੁਪਹਿਰ ਦਾ ਟਾਈਮ 12 ਕੁ ਵਜੇ ਆ, ਤਾਂ ਇਸੇ ਤਰ੍ਹਾਂ ਦੇ ਹਵਾਨੇ ਤੁਹਾਨੂੰ ਦਿਸਣਗੇ। ਜਿਹੜੀਆਂ ਗਾਵਾਂ ਦੀ ਤਿਆਰੀ ਸੋਹਣੀ ਦਿਸੂਗੀ, ਜਿਵੇਂ ਇਹ ਗਾਵਾਂ ਕੁਛ ਜਿਹੜੀਆਂ ਬਿਲਕੁਲ ਹੀ ਤਾਜ਼ੀਆਂ ਸੂਈਆਂ ਹੋਈਆਂ, ਇਹ ਤੁਹਾਨੂੰ ਨਾਲ ਤੋਰ ਕੇ ਵੀ ਦਿਖਾ ਦਿਆਂਗੇ। ਕੁਛ ਇਸ ਸਾਈਡ ਤੇ ਗੱਭਣ ਗਾਵਾਂ ਖੜੀਆਂ, ਇਹਨਾਂ 'ਚ ਦੋ ਵਹਿੜਾਂ ਜਿਹੜੀਆਂ ਟਾਈਮ ਤਾਂ ਥੋੜਾ ਲੈਂਦੀਆਂ ਸੂਣ 'ਚ, ਪਰ ਢਾਂਚੇ ਬੜੇ ਚੰਗੇ ਆ। ਸੋ ਲਾਸਟ ਤੱਕ ਵੀਡੀਓ ਦੇਖਿਓ। ਪਸ਼ੂ ਖਰੀਦਣਾ ਤੁਸੀਂ ਆਪਦੀ ਮਰਜ਼ੀ ਦੇ ਨਾਲ ਹੁੰਦਾ ਤੇ ਤਸੱਲੀ ਕਰਨਾ ਤੁਹਾਡਾ ਹੱਕ ਹੈ। ਸੋ ਜਿਹੜੀ ਵੀ ਗਾਂ ਖਰੀਦਣੀ ਚਾਹੁੰਦੇ ਹੋ, ਭਾਵੇਂ ਉਹ ਤਿਆਰ ਹੈ ਭਾਵੇਂ ਕੱਚੀ ਹੈ, ਜਿਹੜੇ ਵੀ ਪੱਖ ਤੋਂ ਤਸੱਲੀ ਕਰਨ ਦੀ ਲੋੜ ਲੱਗਦੀ ਹੈ ਉਹ ਤੁਸੀਂ ਇੱਥੋਂ ਕਰਕੇ ਲੈ ਜਾਇਓ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੂਗਾ। ਸੋ ਆਓ ਸ਼ੁਰੂਆਤ ਕਰਦੇ ਹਾਂ। ਬਹੁਤ ਸੋਹਣੀਆਂ ਚਾਰ ਵਹਿੜਾਂ ਜਿਹੜੀਆਂ ਅਸੀਂ ਸੋਚੀਆਂ ਵੀ ਤੋਰ ਕੇ ਦਿਖਾਵਾਂਗੇ, ਤਾਜ਼ੀਆਂ ਸੂਈਆਂ ਹੋਈਆਂ। ਪ੍ਰਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਅੱਜ ਨਗਦ ਤਾਂ ਮੇਰੇ ਖਿਆਲ ਚ ਹੋਣਗੇ
ਨਗਦ ਬਾਈ ਆਪਣੇ ਕੋਲੇ 11 ਵਹਿੜਾਂ ਤਾਂ ਸੂਈਆਂ ਨੇ ਤਾਜ਼ੀਆਂ। ਇਹਨਾਂ ਦੇ ਵਿੱਚ ਤਿੰਨ ਵੱਛੀਆਂ ਫਸਟ ਟਾਈਮਰ ਨੇ, ਬਾਕੀ ਸੈਕੰਡ ਟਾਈਮਰ ਆ।
ਠੀਕ ਹੈ।
ਦੋ ਤਿੰਨ ਵੱਛੀਆਂ ਤਾਂ ਕੱਲ ਹੀ ਸੂਈਆਂ ਤੇ ਦੋ ਵੱਛੀਆਂ ਨੂੰ ਹੋ ਗਏ 4 ਕੁ ਦਿਨ।
ਠੀਕ ਹੈ।
ਇਹਨਾਂ ਦੇ ਮਗਰ ਐ ਮੰਨ ਕੇ ਚੱਲ ਬਈ 11 ਦੇ ਮਗਰ 7 ਦਾ ਵੱਛੀਆਂ ਨੇ, ਚਾਰ ਵੱਛੇ ਨੇ।
ਚਾਰਾਂ ਮਗਰ ਵੱਛੇ ਆ। ਅੱਛਾ, ਰੇਟ ਅੱਜ ਕੀ ਭਾਅ?
ਰੇਟ ਬਾਈ ਮੋਟਾ ਜਿਹਾ ਆਈਡੀਆ ਆਪਾਂ ਉਹ ਦੇ ਦਿੰਨੇ ਆ ਹਨਾ।
ਹਾਂ।
ਰੇਟ ਆਪਣੇ ਕੋਲੇ ਜ਼ਿਆਦੇ ਜਿਹੜੇ ਜਾਨਵਰ ਨੇ ਬਾਈ, ਇੱਕ ਵਹਿੜ ਆਪਣੇ ਕੋਲੇ 75,000 ਦੀ ਰੇਂਜ ਦੀ ਵੀ ਆ। ਜ਼ਿਆਦੇ ਜਿਹੜੇ ਰੇਟ ਨੇ ਬਾਈ 95 ਤੇ 1 5 10 ਦੇ ਨੇ।
ਠੀਕ ਹੈ। ਇਹ ਸਾਨੂੰ
ਉਹ ਚਾਰ ਕੁ ਵਹਿੜਾਂ ਨੇ ਜਿਹੜੀਆਂ ਉਹ ਮੰਨ ਕੇ ਹੈਗੀਆਂ ਨੇ 1.25 ਲੱਖ ਦੀ ਰੇਂਜ ਦੀਆਂ, ਤੇ ਦੋ ਇੱਧਰ ਖੜੀਆਂ ਤੇ ਇੱਕ ਕਰਮ ਵਾਲੀ ਉੱਧਰ ਖੜੀ ਆ। ਇਹਨਾਂ ਦਾ ਥੋੜਾ ਜਿਹਾ ਰੇਟ ਮੰਨ ਕੇ ਵੀ ਜਿਵੇਂ ਆਪਾਂ ਕਹਿੰਦੇ ਨੇ ਵੀ ਇੱਕ 70 80 ਦੀ ਰੇਂਜ ਦੀਆਂ ਨੇ।
ਠੀਕ ਹੈ, ਸ਼ੁਰੂਆਤ ਪਹਿਲੇ ਨੰਬਰ ਤੇ ਇਸ ਤੋਂ ਕਰ ਲੈਂਦੇ ਹਾਂ।
ਤੋਰ ਬਈ।
ਕੀ ਡਿਟੇਲ ਹੈ ਜੀ?
ਦੂਜਾ ਸੂਆ ਬਾਈ, 6 ਦੰਦ ਹੈਗਾ ਤੇ ਮੇਲ ਨੂੰ ਜਨਮ ਦਿੱਤਾ ਇਹਨੇ।
ਠੀਕ ਹੈ।
ਤੇ ਦੁੱਧ ਜਿਹੜੀ ਆਪਾਂ ਨੂੰ ਰਿਪੋਰਟ ਦਿੱਤੀ ਆ 37 38 ਕਿਲੋ ਦੀ ਦਿੱਤੀ ਆ, ਬਹੁਤ ਵੱਡੇ ਢਾਂਚੇ ਦੀ ਆ। ਤੇ ਰੇਟ ਇਹਦਾ ਜਿਹੜਾ ਆਪਣਾ ਵਾਜਬ ਰੱਖਾਂਗੇ ਬਾਈ, ਇਹ ਨਹੀਂ ਹੈਗਾ ਜਿਵੇਂ ਜਿੱਦਾਂ ਦੀ ਵੱਛੀ ਹੈ ਜੇ ਆਪਾਂ ਇਹਦਾ 2.5 ਲੱਖ ਰੁਪਇਆ ਮੰਗ ਲਈਏ ਹਨਾ। ਜਮਾ ਜਿਹੜਾ ਵਾਜਬ ਰੇਟ ਆ 1,75,000 ਦੀ ਵੈੜ ਦੇ ਦਾਂਗੇ ਬਾਈ।
ਠੀਕ ਹੈ। ਸੋ ਦੋਸਤੋ, ਥਣ ਹੱਥੀਂ ਚੁਆਈ ਵਾਲਾ, ਲੰਬਾਈ ਚੰਗੀ ਹੈ, ਹਵਾਨਾ ਤੁਸੀਂ ਇਹਦਾ ਦੇਖ ਸਕਦੇ ਹੋ।
ਜਿੰਨੀਆਂ ਵੀ ਵੈੜਾਂ ਨੇ ਬਾਈ ਜੇਰ ਵਗੈਰਾ ਦੀ ਓਕੇ ਰਿਪੋਰਟ। ਬਾਕੀ ਬਾਈ ਦੇਖਾ ਨਾ ਵੀਡੀਓ ਦੇ ਵਿੱਚ ਇੱਕ ਆਪਣਾ ਆਈਡੀਆ ਦੇਣ ਹੁੰਦਾ, ਜਿਹੜੇ ਵੀਰ ਨੇ ਹੁਣ ਵੈੜ ਖਰੀਦਣੀ ਆ, ਅਸਲ ਜਦੋਂ ਕੋਲੇ ਆਉਂਦਾਗਾ ਉਹ ਆਪਣੇ ਕੋਲ ਉਹ ਹੈ ਨਹੀਂਗਾ ਵੀ ਆਪਾਂ ਹੁਣ ਜੇ ਕਹਤਾ ਵੀ 1.10 ਦੀ ਰੇਂਜ ਦੀਆਂ ਗਾਵਾਂ ਖੜੀਆਂ ਨੇ ਤੇ ਕੋਲੇ ਆਏ ਤੇ ਕਹਦੀਏ ਸਵਾ ਦੀ ਆ, ਉਹ ਵੀ ਗਲਤ ਕੰਮ ਹੁੰਦਾ ਨਾ।
ਹਾਂ, ਸਹੀ ਹੈ, ਠੀਕ ਹੈ। ਪ੍ਰਦੀਪ, ਇਹਦੀ ਕੀ ਡਿਟੇਲ ਹੈ ਬਾਈ?
ਇਹ ਬਾਈ ਚਾਰ ਦੰਦ ਆ ਤੇ ਵੱਛੀ ਨੂੰ ਜਨਮ ਦਿੱਤਾ ਇਹਨੇ, ਬਹੁਤ ਸੋਹਣੀ ਵੱਛੀ ਦਿੱਤੀ ਆ।
ਹੂੰ।
ਇਹ ਰਾਤ ਹੀ ਸੂਈ ਸੀਗੀ।
ਠੀਕ ਹੈ।
ਅੱਧੇ ਬੋਲੇ ਚ ਇਹ ਖਾਲੀ ਹੈਗੀ।
ਠੀਕ ਹੈ।
ਤੇ ਦੁੱਧ ਦੀ ਇਹਦੀ ਜਿਹੜੀ 35 ਤੋਂ 36 ਕਿਲੋ ਪਲੂਣ ਦੀ ਰਿਪੋਰਟ ਆ, ਪਰ ਦੰਦਾਂ 'ਚ ਵੀਰੇ ਇਹ ਚੌਗੀ ਆ ਗਈ, ਸੂਆ ਦੂਜਾ ਗਾ।
ਠੀਕ ਹੈ। ਕੀਮਤ ਕੀ ਰਹੂਗੀ?
ਕੀਮਤ ਬਾਈ 1,85,000 ਰੁਪਏ ਦੀ ਵੱਛੀ ਦੇ ਦਾਂਗੇ।
ਠੀਕ।
ਕਈ ਵਾਰ ਕੋਈ ਰਲਾ ਮਿਲਾ ਕੇ ਲੈਂਦਾ ਹੋਇਆ ਵੀ ਚਲੋ ਐ ਹੁੰਦਾ, ਜਿਵੇਂ ਆਪਣੇ ਕੋਲੇ ਆਉਂਦੀ ਰਹਿੰਦੇ, ਕੋਈ ਵੀਰ ਕਹਿੰਦਾ ਮੈਂ ਚਾਰ ਲੈਣੀ ਆ, ਪੰਜ ਲੈਣੀ ਆ, ਹਨਾ, ਚਲੋ ਉਦਾਂ ਦਾ ਰੇਟ ਵੀ ਹੋ ਜਾਂਦਾ।
ਠੀਕ ਹੈ।
ਜੇ ਕੋਈ ਜੋੜਾ ਲੈਂਦਾਗਾ ਤਾਂ ਉਹਦੀ ਆਪਾਂ ਪਹੁੰਚ ਦੇ ਦਾਂਗੇ 200 ਕਿਲੋਮੀਟਰ ਤੱਕ।
ਠੀਕ ਹੈ।
ਬਾਕੀ ਬਈ ਐ ਆਪਦੀ ਤਸੱਲੀ ਹੈ ਨਾ, ਆਪਦੇ ਵੱਲੋਂ ਫੁੱਲ ਕਰੋ, ਆਪਾਂ ਤਾਂ ਗੱਲ ਸਿੱਧੀ ਜਾਣਦੇ, ਚਾਹੇ ਆਪਣੇ ਕੋਲੋਂ ਵੀ ਖਰੀਦਦਾ, ਕਿਤੋਂ ਵੀ ਖਰੀਦਦਾ।
ਸਹੀ।
ਕਿਉਂਕਿ ਆਪਣੇ ਘਰੇ ਨਹੀਂ ਬਣਦੇ, ਹੁਣ ਹਫਤੇ 'ਚ ਆਪਣੇ ਕੋਲੇ 40-50 ਜਾਨਵਰ ਆਉਂਦੇ ਨੇ।
ਸਹੀ ਹੈ।
ਮੋੜ ਵੀਰੇ।
ਸੋ ਪਸ਼ੂ ਖਰੀਦੇ ਵੇ ਹੁੰਦੇ ਆ ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਲਿਆ ਕਰੋ, ਬਾਈ ਹੋਰੀ ਆਪ ਤਸੱਲੀ ਕਰਕੇ ਖਰੀਦ ਕੇ ਲਿਆਉਂਦੇ ਆ। ਚੰਗਾ ਢਾਂਚਾ, ਵੱਛੀ ਵਾਲੀ ਵੈੜ ਹੈ, ਚਾਰ ਦੰਦ ਦਾ ਮੂੰਹ ਦੇ ਵਿੱਚੋਂ ਤੇ ਦੂਜਾ ਸੂਆ ਹੈ।
ਹੌਲੀ ਮੋੜ ਲਈ, ਹੌਲੀ ਹੌਲੀ।
ਤਾਜੀ ਸੂਈ ਵੀ ਦੱਸੋ। ਸੋ ਸਟਰਕਚਰ ਫੇਰ ਤੁਸੀਂ ਇਹਦਾ ਦੇਖ ਸਕਦੇ ਹੋ, ਬਿਲਕੁਲ ਹੀ ਤਾਜੀ ਸੂਈ ਇਹ।
ਬਹੁਤ ਵਧੀਆ ਵੱਛੀ ਆ ਬਾਈ, ਨਸਲ ਬਰੀਡ ਵਾਲੀ ਵੀ। ਚਲੋ ਦੇਖ, ਹਰ ਜਾਨਵਰ ਜਾਨਵਰ ਦੀ ਭਾਅ ਹੁੰਦਾ ਨਾ, 35 ਕਿਲੋ ਦੁੱਧ ਮੰਨ ਕੇ ਜਿਹੜਾ ਵੀਰ ਇਹਨੂੰ ਮਰਜ਼ੀ ਪਰਚੇਜ ਕਰ ਲੇ।
ਠੀਕ ਹੈ।
ਬਹੁਤ ਵਧੀਆ ਵੈੜ ਆ।
ਇਹਦੇ ਨਾਲ ਜਿਹੜੀ
ਇਹਨੇ ਵੀ ਬਾਈ ਵੱਛੀ ਦਿੱਤੀ ਆ। ਇਹ ਵੀ ਤਾਜੀ ਸੂਈ ਹੋਈ ਆ ਰਾਤ ਦੀ।
ਠੀਕ ਹੈ।
ਤੇ ਇਹਦਾ ਜਿਹੜਾ ਰੇਟ ਆ ਬਾਈ 1,32,000 ਰੁਪਏ ਹੈਗਾ। ਦੁੱਧ 37-38 ਕਿਲੋ ਇਹਨੇ ਕਰਮ ਵਾਲੀ ਨੇ ਦਿੱਤਾ ਹੋਇਆਗਾ। ਬਾਕੀ ਬਾਈ ਐ ਆ, ਜਿੱਦਾਂ ਦਾ ਜਾਨਵਰ ਆ, ਦੁੱਧ ਤਾਂ ਉਹਨੇ ਜਾਨਵਰ ਦੀ ਕੰਪੈਸਿਟੀ ਨੇ ਦੇਣਾ। ਹੁਣ ਆਪਣੇ ਕੋਲੇ 20-22 ਕਿਲੋ ਵਾਲੀਆਂ ਨੇ, ਵਿੱਚ ਵਹਿੜਾਂ ਥੱਲੇ ਆਪਣੇ ਕੋਲੇ 25-25 ਕਿਲੋ ਦੁੱਧ ਤਿਆਰ ਵੀ ਆ।
ਠੀਕ ਹੈ, ਲਿਆ ਬਈ।
ਕੱਢ ਲੈ ਬਾਈ।
ਇਹਦਾ 1.32 ਮੁੱਲ ਕੀਤਾ?
ਹਾਂ ਬਈ, 1,32,000।
ਇਹਦੇ ਨਾਲ ਬੱਚਾ ਹੈ ਧਿਆਨ?
ਵੱਛੀ ਬਾਈ, ਵੱਛੀ।
ਠੀਕ ਹੈ।
ਬਹੁਤ ਵਧੀਆ ਢਾਂਚੇ ਦੀ ਵਹਿੜ ਆ ਬਾਈ, ਲੰਬਾਈ ਚੌੜਾਈ।
ਚੰਗਾ ਸਟਰਕਚਰ ਆ ਦੱਸੋ ਇਹਦਾ, ਘਰੇ ਦੁੱਧ ਚੋਣ ਵਾਲੀ ਗਾਂ, ਬੱਚਾ ਵੀ ਵੱਛੀ ਹੈ। ਤਾਂ ਤਾਜੀ ਸੂਈ ਹੈ।
ਜਿੰਨੀਆਂ ਵੀ ਵਹਿੜਾਂ ਨੇ ਬਾਈ, ਸਾਰੀਆਂ ਟੌਪ ਕਲਾਸ ਨੇ। ਵੀ ਇੱਕ ਵੀ ਜਾਨਵਰ ਬਾਈ ਆਪਾਂ ਨੂੰ ਕੋਈ ਵੀਰ ਦੇਖੋ ਇਸ ਪੱਖ ਤੋਂ ਨਹੀਂ ਕਹਿ ਸਕਦਾ, ਕਿਸੇ ਦੇ ਘਰ ਜਾ ਕੇ ਕੋਈ ਜਾਨਵਰ ਨੂੰ ਦਿੱਕਤ ਆ ਜਾਏ, ਉਹ ਤਾਂ ਆਪਾਂ ਕਹਿੰਦੇ ਕੋਈ ਨਹੀਂ, ਸਾਹ ਵਾਲੇ ਜਾਨਵਰ ਨੇ। ਵੀ ਆਪਣੇ ਘਰੋਂ ਬੰਦਾ ਕਦੇ ਇਹ ਉਲਾਂਭਾ ਨਹੀਂ ਦੇ ਸਕਦਾ ਬਾਈ ਤੁਸੀਂ ਸਾਨੂੰ ਗਲਤ ਦੱਸਤਾ, ਜਾਂ ਜਿੱਦਾਂ ਜਾਨਵਰਾਂ ਦੀ ਜੇਰ ਨਹੀਂ ਪਈ ਹੁੰਦੀ, ਅਗਲਾ ਕਹਿੰਦਾ ਤੁਸੀਂ ਸਾਨੂੰ ਦੱਸਿਆ ਨਹੀਂ, ਹਨਾ। ਵੀ ਜਿੱਦਾਂ ਦੇ ਜਾਨਵਰ ਆ, ਰੇਟ ਹੁਣ ਆਪਣੇ ਕੋਲੇ ਹਰ ਬੰਦੇ ਦੇ ਪਹੁੰਚਦੇ ਆ, 85 ਦੇ ਭਾਅ ਦੀਆਂ ਵੀ ਖੜੀਆਂ ਨੇ, 90 ਦੇ ਭਾਅ ਦੀਆਂ ਖੜੀਆਂ, ਲੱਖ ਦੇ ਭਾਅ ਦੀਆਂ, ਹਰ ਤਰ੍ਹਾਂ ਦਾ ਰੇਟ।
ਇਹਦੇ ਨਾਲ ਇੱਕ ਵੱਛੀ ਖੜੀ ਜੇ।
ਇਹ ਭਾਈ ਤਾਜੀ ਪਹਿਲਾ ਸੂਆ ਸੂਈ ਆ, ਕੱਢੀ ਬਈ ਬਾਹਰ, ਇਹਨੇ ਵੀ ਵੱਛੀ ਦਿੱਤੀ ਆ ਬਾਈ।
ਠੀਕ ਹੈ।
ਹੁਣ ਜਿਵੇਂ ਵੱਛੀ ਦਾ ਵਾਜਬ ਰੇਟ 1,05,000 ਰੁਪਏ ਦੀ ਵੱਛੀ ਦੇ ਦਾਂਗੇ ਬਾਈ। ਦੁੱਧ 25-26 ਕਿਲੋ ਜਮਾ ਜੈਨੂਅਨ ਦੁੱਧ ਦੇਣਾ, ਬਹੁਤ ਵਧੀਆ ਫਾਰਮ ਦੀ ਵੱਛੀ ਆ। ਕੱਢ ਲਾ।
ਪਹਿਲਣ ਵੈੜ ਦੱਸੋ।
20 ਕਿਲੋ ਬੌਹਲੀ ਸਟਾਰਟ ਆ ਬਾਈ ਇਸ ਟਾਈਮ, ਚਾਰ ਦੰਦ ਆ।
ਠੀਕ ਹੈ।
ਵੱਛੀ ਬੜੀ ਟੌਪ ਦੀ ਦਿੱਤੀ ਆ। ਹੁਣ ਇਹਦਾ ਵਾਜਬ ਰੇਟ ਆ, ਇਦਾਂ ਦੀ ਵੱਛੀ ਦਾ ਆਮ ਤੌਰ ਤੇ 1.25-1.25 ਲੱਖ ਦੀਆਂ ਬਾਈ ਊਂ ਵਿਕੀ ਜਾਂਦੀਆਂ ਮੰਡੀਆਂ 'ਚ।
ਦੇਖੋ ਢਾਂਚਾ ਵੈੜ ਦਾ, ਚੰਗੀ ਹੈ, ਗਾੜੀ ਹੈ।
ਇੱਕ ਵੱਛੀ ਹੋਰ ਆ ਜਗਜੀਤ ਬਾਈ, ਇਹਦੇ ਵਿੱਚ ਹੀ ਖੜੀ ਆ। ਜੇ ਕਿਸੇ ਵੀਰ ਨੇ ਜੋੜਾ ਪਰਚੇਜ ਕਰਨਾ ਹੋਇਆ ਤਾਂ 2.10 ਦੀ ਆਪਾਂ ਜੋੜੀ ਦੇ ਦਾਂਗੇ।
ਠੀਕ ਹੈ।
ਬਹੁਤ ਚੰਗੀ ਵੈੜ ਆ ਉਹ ਵੀ।
ਸੋ ਇਹ ਦੇਖੋ, ਬਾਕੀ ਕੈਮਰਾ ਸਾਰੇ ਪਸ਼ੂਆਂ ਤੇ ਇੱਕ ਵਾਰ ਮਾਰ ਦਿਆਂਗੇ। ਇਹ ਵੈੜ ਬੜੀ ਸੋਹਣੀ ਤਿਆਰ ਹੋਈ ਵੀ ਹੈ ਤੇ ਇਹਨੇ ਵੀ ਵੱਛੀ ਨੂੰ ਜਨਮ ਦਿੱਤਾ।
ਇਹਨੂੰ ਵੀਰੇ ਇੱਧਰ ਹੱਕ ਦੇ।
ਤੋਰ ਦੇ ਸ਼ਰਮੇ, ਤੋਰੀ ਦੇ। ਇਹ ਬਾਈ ਬੌਲਿਓਂ ਖਾਲੀ ਆ। 19 ਤੋਂ 20 ਕਿਲੋ ਜਿਹੜਾ ਇਸ ਟਾਈਮ ਮੌਕੇ ਤੇ ਬਾਈ ਰੈਡੀ ਆ ਇਹਦੇ ਥੱਲੇ। ਇਹਦੇ ਮਗਰ ਵੀ ਵੱਛੀ ਆ। ਇਹਦਾ ਜਿਹੜਾ ਵਾਜਬ ਰੇਟ ਆ 1,10,000 ਰੁਪਿਆ। ਹੌਲੀ ਬਾਈ ਹੌਲੀ।
ਇਹ ਉਹਦੇ ਨਾਲ ਕਹਿੰਦੇ ਆ ਵੀ ਆਪਾਂ 2.10 ਦੀ ਪਹੁੰਚ
ਹਾਂ ਬਾਈ ਦੇ ਦਾਂਗੇ। ਇੱਕ ਹੋਰ ਖੜੀ ਅੱਗੇ ਇਹਨਾਂ ਤਿੰਨਾਂ ਮੰਨ ਕੇ ਜੇ ਬਾਈ ਕੋਈ ਵੀ ਚਾਰ ਵਹਿੜਾਂ ਮੰਨ ਕੇ ਇੱਧਰ ਆਪਣੇ ਕੋਲੇ ਅੱਗੇ ਦਿਖਾਵਾਂਗੇ ਜਿੰਨੀ ਆਪਾਂ ਕੋਈ ਕਿਸੇ ਵੀਰ ਨੇ ਚਾਰ ਵਹਿੜਾਂ ਪਰਚੇਜ ਕਰਨੀਆਂ ਨੇ ਤਾਂ 1,05,000 ਦੇ ਭਾਅ ਦੇ ਵਿੱਚ ਚਾਰ ਵਹਿੜਾਂ ਆਪਾਂ ਦੇ ਦਾਂਗੇ।
ਠੀਕ ਹੈ, ਪਹੁੰਚ ਵੀ ਹੋ ਜੂ ਨਾ?
ਹਾਂ, ਪਹੁੰਚ ਦੇ ਦਾਂਗੇ। 1 2 3 4 5 6 7, 7 ਵਹਿੜਾਂ 1.5 ਦੇ ਭਾਅ 'ਚ ਦੇ ਦਾਂਗੇ, ਚਾਹੇ ਕੋਈ ਦੋ ਦੋ ਕਰਕੇ ਲੈ ਜੇ, ਚਾਹੇ ਇੱਕ ਇੱਕ ਕਰਕੇ ਲੈ ਜੇ, ਜਿਵੇਂ ਮਰਜ਼ੀ ਅਗਲੇ ਦੀ ਇੱਛਾ।
ਠੀਕ ਹੈ, ਠੀਕ ਹੈ।
ਇਹ ਵੱਛੀ ਬਾਈ ਹਲੇ ਹੁਣੇ ਸੂਈ ਹੋਈ ਆ ਤੇ ਬਹੁਤ ਵਧੀਆ ਪਹਿਲਾ ਸੂਆ ਗਾ। ਤੇ ਇਹਦਾ ਜਿਹੜਾ ਵਾਜਬ ਰੇਟ ਆ 95,000 ਰੁਪਿਆ। ਆਹ ਵੈੜ ਆ ਗਈ ਬਾਈ ਜਿਹੜੀ ਆਪਾਂ ਕਹਿੰਦੇ ਸੀਗੇ ਜੀ ਉਹਨਾਂ ਨਾਲ ਕਿਸੇ ਨੇ ਜੁੱਟ ਚਲਾਉਣਾ, ਬੌਲੇ ਚੋਂ ਖਾਲੀ ਆ ਕਰਮਾਂ ਵਾਲੀ। ਇਹਨੂੰ ਤੋਰ ਦੇ ਨਿੱਕੇ ਵੀਰੇ। ਤੇ ਦੁੱਧ ਦੇ ਦੂਗੀ 26-27 ਕਿਲੋ ਨਾਰਮਲ।
ਠੀਕ ਹੈ।
ਰੇਟ ਜਿਹੜਾ ਮੰਨ ਕੇ ਉਹਨਾਂ ਦੇ ਨਾਲ ਲਾ ਕੇ ਜਿਹੜੇ ਨਾਲ ਮਰਜ਼ੀ ਲੈ ਜੇ 1.5 ਦੀ।
ਠੀਕ ਹੈ।
ਧਿਆਨ ਨਾਲ, ਧਿਆਨ ਨਾਲ, ਕਿਉਂਕਿ ਬਾਈ ਤਾਜ਼ੇ ਜਾਨਵਰ ਸੂਏ ਕਰਕੇ ਆਪਾਂ ਨਵਾਏ ਨਹੀਂ ਹੈਗੇ ਵੀ ਕਈ ਵਾਰ ਕੋਈ ਪਸ਼ੂ ਨਾ ਦਿੱਕਤ। ਇਹਦੇ ਮਗਰ ਵੀ ਵੱਛੀ ਆ ਬੜੀ ਟੌਪ ਦੀ ਬਾਈ।
ਠੀਕ ਹੈ।
ਹੱਥੀਂ ਚਵਾਈ ਵਾਲਾ ਥਣ ਲੱਗਿਆ। ਇਹ ਵੀ ਵੱਛੀ ਆਪਾਂ 1.5 ਦੇ ਭਾਅ ਚ ਹੀ ਦੇ ਦਿਆਂਗੇ ਬਾਈ।
ਘੁਮਾ ਲਾ ਬਈ। ਸੋ ਠੰਡ ਦਾ ਟਾਈਮ ਅੱਗੇ ਜਦੋਂ ਮੌਸਮ ਖੁੱਲ ਜਾਂਦਾ ਫਿਰ ਇਸ ਬਾਈ ਕੋਲੋਂ ਬਹੁਤ ਸਾਰੇ ਪਸ਼ੂ ਦਿਖਾਇਆ ਕਰਾਂਗੇ ਲਗਾਤਾਰ। ਹੁਣ ਵੀ ਵੀਡੀਓ ਭਾਵੇਂ ਡੇਲੀ ਬਣਾਈ ਜਾਈਏ, ਇੰਨੇ ਕੁ ਪਸ਼ੂ ਆਉਂਦੇ ਰਹਿੰਦੇ ਆ, ਪਰ ਥੋੜਾ ਟਾਈਮ ਦੀ।
ਇਹ ਵੈੜ ਥੱਲੇ ਬਾਈ ਜੀ 20 ਕਿਲੋ ਬੋਲੀ ਤਿਆਰ ਆ, ਮਗਰ ਇਹਦੇ ਵੀ ਵੱਛੀ ਆ। ਇਹ ਵੈੜ ਦਾ ਲੈਣ ਦੇਣ ਵਾਲਾ ਰੇਟ ਆ ਜਿਹੜਾ 75,000 ਰੁਪਏ।
ਠੀਕ ਹੈ।
ਬਹੁਤ ਵਧੀਆ ਵੈੜ ਆ। ਅੱਗੇ ਵੈੜ ਆ, ਇਹਦਾ ਲੈਣ ਦੇਣ 1.10 ਆ ਗਿਆ। ਕੋਈ ਜੋਟੇ ਦੇ ਵਿੱਚ ਕੋਈ ਵੀ ਇਹ ਸੱਤ ਗਾਵਾਂ ਦੇ ਵਿੱਚੋਂ ਇੱਥੇ ਤੱਕ ਆਪਾਂ 1.5 ਦੇ ਵਿੱਚ ਦੇ ਦਿਆਂਗੇ, ਚਾਹੇ ਕੱਲੀ ਦੀ ਪਹੁੰਚ ਕਰਾ ਲੇ, ਚਾਹੇ ਜੋਟੇ ਦੀ ਪਹੁੰਚ ਕਰਾ ਲੇ।
ਠੀਕ ਹੈ।
ਹਾਂ, ਆ ਵੱਛੀ ਤੋਰ ਦੇ। ਇਹ ਵੈੜ ਥੱਲੇ ਵੀ ਬਾਈ 18-19 ਕਿਲੋ ਹੁਣ ਬੋਲੀ ਆ, ਇਹਦੇ ਮੇਲ ਆ ਮਗਰ। ਤੇ ਇਹਦੇ ਵੱਛੀ ਥੱਲੇ ਹੈਗਾ ਹੁਣ 23 ਕਿਲੋ ਜਿਹੜਾ ਤਿਆਰ ਆ ਮੌਕੇ ਤੇ।
ਠੀਕ ਹੈ।
ਤੋਰ ਦੇ, ਤੋਰ ਦੇ। ਇਹ ਵੀ ਪਹਿਲਾ ਸੂਆ ਚੌਗੀ ਆ ਬਾਈ। ਹੌਲੀ ਹੌਲੀ। ਹੱਥੀਂ ਚਵਾਈ ਵਾਲੇ ਥਣ ਨੇ, ਕੋਈ ਪਸ਼ੂ ਇਦਾਂ ਦਾ ਨਹੀਂ ਕੋਈ ਵੀ ਪੈਰ ਚੱਕਦਾ ਹੋਊ, ਹੋਰ ਹੋਊ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ।
ਲਿਆ ਬਾਈ, ਘੁਮਾ ਲਿਆ ਵਾਪਸ।
ਹੌਲੀ ਹੌਲੀ।
ਸੋ ਇਹ ਤੋਂ ਇਲਾਵਾ ਦੋਸਤੋ ਇੱਧਰ ਗੱਭਣ ਗਾਵਾਂ ਖੜੀਆਂ
ਜਿਹੜੀ ਆ ਲਾਸਟ ਤੇ ਵੈੜ ਆ ਬਾਈ, ਇਹਦੇ ਥੱਲੇ 25 ਕਿਲੋ ਦੁੱਧ ਤਿਆਰ ਆ, ਜਿਹੜਾ ਵੀਰ ਮਰਜ਼ੀ ਚੋ ਕੇ ਲੈ ਜੇ। ਇਹਦੇ ਮਗਰ ਵੀ ਵੱਛੀ ਆ।
ਠੀਕ ਹੈ, ਹੁਣ ਆਪਾਂ ਗੱਭਣ।
ਹਾਂ, ਗੱਭਣਾਂ ਦਿਖਾ ਦਿੰਦੇ ਆ ਬਾਈ।
ਇਹ ਬੈੜ ਬਾਈ ਲੈਂਦੀ ਆ 10 ਦਿਨ, ਹਲੇ ਥੋੜੀਆਂ ਨਮਾਈਆਂ ਨੇ ਹੁਣੀ, ਤੇ ਤਿਆਰ ਤੂਰ ਬਹੁਤ ਸੋਹਣੀ ਹੋਊਗੀ। ਤੇ ਇਹਦਾ ਮੰਨ ਕੇ ਬਜਟ ਦੇ ਦਾਂਗੇ ਆਪਾਂ 1.25 ਲੱਖ ਰੁਪਏ ਦੀ ਬਾਈ।
ਠੀਕ ਹੈ।
ਲੈਣ ਦੇਣ ਬਹੁਤ ਵਧੀਆ ਢਾਂਚੇ ਦੀ ਆ, ਦੁੱਧ ਜਿਹੜਾ ਵੀਰ ਮਰਜੀ 30 ਤੋਂ 35 ਕਿਲੋ ਮੰਨ ਕੇ ਇਹਨੂੰ ਲੈ ਲੇ। ਤੇ ਅੱਗੇ ਬਾਈ ਇਹ ਵੱਛੀ ਹੈਗੀ, ਜਿੱਦਾਂ ਆਪਾਂ ਵੀਰ ਕਹਿੰਦੇ ਨੇ ਪਹਿਲੇ ਸੂਏ ਦੀਆਂ ਲੈਣੀਆਂ 30 35 ਕਿਲੋ ਦੁੱਧ ਵਾਲੀਆਂ, ਇਹ ਵੱਛੀ ਦਾ ਮਹੀਨਾ ਮੰਨ ਕੇ ਲੈ ਲੈ ਵੀਰ। ਤੇ ਦੁੱਧ ਪਹਿਲੇ ਸੂਏ ਬਹੁਤ ਸੋਹਣਾ ਦੁੱਧ ਮੰਨ ਕੇ ਵੀ 30 ਤੋਂ 35 ਕਿਲੋ ਦੁੱਧ ਪਲੂਣ ਹੀ ਪਾ ਦੂਗੀ। ਤੋਰੀ ਬਾਈ।
ਠੀਕ ਹੈ, ਤੋਰੀ।
ਇਹ ਜੋਟਾ ਹੈਗਾ ਬਾਈ ਆਪਣੇ ਕੋਲੇ, ਜਿਹੜੀ ਇਹਦੇ ਨਾਲ ਵਾਲੀ ਵੱਛੀ ਆ ਉਹ 7.5 ਮਹੀਨੇ ਦੀ ਗੱਭਣ ਆ। ਤੇ 30 ਕਿਲੋ ਇਹਨੂੰ ਜੈਨੂਇਨ ਦੁੱਧ ਮੰਨ ਕੇ ਜਿਹੜਾ ਵੀਰ ਮਰਜੀ ਪਰਚੇਜ ਕਰ ਲੇ।
ਠੀਕ ਹੈ, ਇਹ 8 ਮਹੀਨਿਆਂ ਦੀ ਗੱਭਣ ਹੋ ਗਈ।
ਇਹ ਮਹੀਨੇ, ਹਾਂ, ਇਹਦੇ ਦਿਨ ਦੱਸਿਆ 26 ਕੁ ਬਾਈ, ਕਈ ਵਾਰ 5-10 ਦਿਨ ਉੱਪਰ ਨੀਚੇ ਲੈ ਜਾਂਦਾ।
ਸਹੀ।
ਅੱਡਰ ਦੀ ਕੁਆਲਿਟੀ ਬਹੁਤ, ਸ਼ੇਪ ਬੜੀ ਸੋਹਣੀ ਬਣਾਊਗੀ।
ਸੋ ਹਾਈਟ ਚੰਗੀ ਹੈ ਤੇ ਹਵਾਨਾ ਫਿਕਸ ਹੈ।
ਇਹ ਦੂਜੀ ਇਹਦੇ ਨਾਲ ਵੱਛੀ ਵੀਰੇ ਇਹ ਆ ਗਈ।
ਠੀਕ ਹੈ।
ਬਹੁਤ ਸੋਹਣੀ ਵੱਛੀ ਆ, ਤੁਹਾਨੂੰ ਪਤਾ ਫਾਰਮ ਚ ਨਮਾਉਂਦੇ ਨਮੂੰਦੇ ਕੱਠ ਨੇ, ਹਲੇ ਵੀ ਗੋਹਾ ਉਤਰਿਆ ਨਹੀਂ ਕਰਮ ਵਾਲੀ ਤੋਂ। ਹਾਈਟ ਦਾ ਅੰਦਾਜ਼ਾ ਜਿਹੜਾ ਵੀਰ ਮਰਜ਼ੀ ਲਾ ਲੇ, ਫੁੱਲ ਹਾਈਟ ਦੀਆਂ ਨੇ। ਨਸਲ ਆ ਵੀ ਤੁਰਦੇ ਬਈ, ਨਸਲ ਬਰੀਡ ਦਾ ਤਾਂ ਕੋਈ ਅੰਤ ਹੀ ਨਹੀਂ ਕਰਮ ਵਾਲੀਆਂ ਦਾ।
ਕੀ ਭਾਅ ਰਹੂਗਾ ਪ੍ਰਦੀਪ?
ਭਾਅ ਬਾਈ ਜੇ ਤਾਂ ਕੋਈ ਜੋਟਾ ਲੈਂਦਾ ਹੈਗਾ ਤਾਂ ਐ ਮੰਨ ਕੇ ਚੱਲ ਪੋ ਵੀ ਆਪਾਂ 2,30,000 ਰੁਪਏ ਦੀਆਂ ਵੱਛੀਆਂ ਦੇ ਦਾਂਗੇ।
ਠੀਕ ਹੈ।
ਪਹੁੰਚ ਵੀ ਦੇ ਦਾਂਗੇ। ਜੇ ਕੱਲੀ ਕੱਲੀ ਲਊ ਤਾਂ ਵੀ ਉਦਾਂ ਦਾ ਰੇਟ ਕਰ ਦਿਆਂਗੇ।
ਠੀਕ ਹੈ। ਇਹ 7.5 ਦੀ ਦੱਸਿਆ?
ਇਹ 7.5 ਮਹੀਨੇ ਦੀ ਕਨਫਰਮ ਆ ਬਾਈ ਜੀ।
ਠੀਕ ਹੈ।
ਬਹੁਤ ਵਧੀਆ ਫਾਰਮ ਦੀ ਵੱਛੀ ਹੈ ਵੀ।
ਇੱਥੋਂ ਹੀ ਘੁਮਾ ਲਾ ਬਈ।
ਫੇਸ ਕੁਆਲਿਟੀ ਦੇਖ ਬਾਈ, ਕੁਆਲਿਟੀ ਬਹੁਤ ਜ਼ਿਆਦਾ ਵਧੀਆ ਹੈ। ਉਹਨਾਂ ਨੂੰ ਮੂੰਹ ਘੁਮਾਈ ਬਾਈ ਇਹਦਾ।
ਠੰਡ ਆ ਦੋਸਤੋ ਤੇ ਨਵਾਈਆਂ ਹੋਈਆਂ ਹੈ, ਕਿਉਂਕਿ ਗੱਭਣ ਆ ਪਸ਼ੂ, ਗੱਭਣ ਪਸ਼ੂ ਨਵਾਇਆ ਚੱਲ ਜਾਂਦਾ ਸੱਜਰ ਨੂੰ ਨਵਾਉਣਾ।
ਕੁਆਲਿਟੀ ਕੁਆਲਿਟੀ ਵਾਲਾ ਤਾਂ ਬਾਈ ਉਹ ਹੀ ਨਹੀਂ ਹੈਗਾ ਕੋਈ ਵੀ ਵੀਰ। ਅੱਗੇ ਬਹੁਤ ਬਾਈਆਂ ਦੇ ਫੋਨ ਆਉਂਦੇ, ਆਪਾਂ ਲਈਆਂ ਵੀ ਤਾਂ ਹੀ ਨੇ ਵੀ ਯਾਰ ਪਹਿਲੇ ਸੂਏ ਦੀਆਂ ਵੱਛੀਆਂ ਲਿਆ ਦਿਓ ਕੋਈ ਚੰਗੀਆਂ ਹੋਈਆਂ।
ਇਹ ਤੋਂ ਅੱਗੇ ਪ੍ਰਦੀਪ ਜੀ?
ਅੱਗੇ ਬੈੜ ਆ ਬਾਈ 27 28 ਕਿਲੋ ਦੁੱਧ ਦਿੱਤਾ ਹੋਇਆ, ਰੇਟ ਜਮਾ ਵਾਜਬ 1,15,000 ਰੁਪਏ ਦੀ ਵੱਛੀ ਦੀ ਪਹੁੰਚ ਕੋਈ ਜਿਹੜਾ ਵੀਰ ਮਰਜ਼ੀ ਕਰਵਾ ਲੇ।
ਠੀਕ ਹੈ।
ਤੋਰ ਦੇ ਬਾਈ ਇਹਨੂੰ ਵੀ।
ਤੋਰੀ ਬਈ। ਸੋ ਦੂਜਾ ਸੂਆ ਦੋਸਤੋ ਅਜੇ ਦਿਨ ਲਈ।
ਬਹੁਤ ਸੋਹਣੀ ਤਿਆਰ ਹੋ ਗਈ ਬਾਈ ਥੱਲੋਂ ਵੀ। ਚੱਲ ਪੁੱਤ ਚੱਲ। ਬਹੁਤ ਸੋਹਣੀ ਕੁਆਲਿਟੀ ਕੁਆਲਿਟੀ ਬਾਈ, ਅੱਡਰ ਕੁਆਲਿਟੀ ਤੋਂ ਲਾ ਕੇ ਐਨ ਹਰ ਪੱਖ ਤੋਂ ਵਹਿੜਾਂ ਬਾਈ ਸਾਰੀਆਂ ਟਿਪ ਟੌਪ ਨੇ। ਜਿਹੜਾ ਵੀਰ ਮਰਜ਼ੀ ਕਿਤੋਂ ਮਰਜ਼ੀ ਚੱਲ ਕੇ ਆ ਜਾਏ, ਐ ਨਹੀਂ ਹੈਗਾ ਕਿ ਵੀ ਇੱਥੋਂ ਯਾਰ ਆਪਾਂ ਖਾਲੀ ਮੁੜ ਜੂ, ਕਿਉਂਕਿ ਪੈਸੇ ਹਰੇਕ ਵੀਰ ਨੇ ਆਪਦੇ ਹਿਸਾਬ ਨਾਲ ਲਾਉਣੇ ਹੁੰਦੇ ਨੇ। ਜਾਨਵਰ ਹਰ ਤਰ੍ਹਾਂ ਦਾ ਜਾਨਵਰ ਖੜਾ ਆਪਣੇ ਕੋਲੇ, ਕੁੱਲ ਮਿਲਾ ਕੇ 25 ਕਿਲੋ ਵਾਲੀਆਂ ਗਾਵਾਂ ਦੁੱਧ ਤਿਆਰ ਵਾਲੀਆਂ ਵੀ ਖੜੀਆਂ, ਤਾਜ਼ੀਆਂ ਸੂਈਆਂ ਵੀ ਖੜੀਆਂ। ਜਿਹੜੀ ਅੱਗੇ ਬਾਈ ਇਹ ਵੱਛੀ ਆ ਗਈ, ਇਹਨੇ 38 ਕਿਲੋ ਦੁੱਧ ਬਾਈ ਪਲੂਣ ਨੇ ਦਿੱਤਾਗਾ ਤੇ ਅੱਜ ਇਹਦੇ 10 ਕੁ ਦਿਨ ਰਹਿ ਗਏ ਕਰਮ ਵਾਲੀ ਦੇ। ਤੇ ਇਹ ਵੱਛੀ ਬਾਈ ਦੇਵਾਂਗੇ ਆਪਾਂ 2 ਲੱਖ ਰੁਪਏ ਦੀ।
ਬੜਾ ਸੋਹਣਾ ਸ਼ਾਨਦਾਰ ਅੱਡਰ ਬਣਾਉਣਾ ਇਹਨੇ, ਕਿਉਂਕਿ ਬਈ ਜਾਨਵਰ ਜਾਨਵਰ ਦੀ ਕੀਮਤ ਆ।
ਸਹੀ ਹੈ।
ਹੌਲੀ ਤੋਰੀ ਵੀਰੇ।
ਫੁੱਲ ਹਾਈਟ ਹੈ ਦੋਸਤੋ, ਲੰਬਾਈ ਵੀ।
ਹਾਈਟ ਦਾ ਤਾਂ ਇਧਰੋਂ ਬਾਈ ਅੰਦਾਜ਼ਾ ਆ ਜਾਊਗਾ। ਕੁਆਲਿਟੀ ਬਾਈ ਬਹੁਤ ਜ਼ਿਆਦਾ ਕੁਆਲਿਟੀ, ਜਿੰਨੇ ਪਹਿਲਾਂ ਵੀ ਆਪਾਂ ਜਾਨਵਰ ਦਿਖਾਏ ਆ, ਚਲੋ ਆਪਾਂ ਚਮਕ ਦਮਕ ਜਿੰਨਾ ਅੱਡਰ ਬਣਾਊਗੀ, ਅੱਡਰ ਤਾਂ ਕਰਮ ਵਾਲੀ ਪੂਰਾ ਸਿਰਾ ਹੀ ਬਣਾਊਗੀ। ਬਾਕੀ ਟੋਟਲ ਗਾਈਆਂ ਦੇ ਬਾਈ ਹੱਥੀਂ ਚਵਾਈ ਵਾਲੇ ਵੀ ਥਣ ਨੇ, ਮਸ਼ੀਨ ਤਾਂ ਚਲੋ ਜਿਹੜਾ ਮਰਜ਼ੀ ਵੀਰ ਲਾ ਲੇ, ਹਨਾ।
ਇਹਦੇ ਨਾਲ ਜਿਹੜੀ
ਜਿਹੜੀ ਇਹ ਵਹਿੜ ਆ ਬਾਈ, ਇਹਦਾ ਦੁੱਧ ਦਿੱਤਾ ਹੈ 30 ਕਿਲੋ। ਦੂਜਾ ਸੂਆ ਇਹ ਸੂਗੀ 15 ਦਿਨਾਂ ਦੇ, ਅੱਜ ਇਹ ਹਲੇ ਕੱਚੀ ਆ। ਤੇ ਇੱਕ ਵੱਛੀ ਉਹ ਆ, ਇਹ ਜੋਟਾ ਹੀ ਆਪਾਂ ਲੈ ਕੇ, ਕਿਸੇ ਨੇ ਜੋਟਾ ਲੈਣਾ ਹੋਇਆ। ਆਹ ਡੱਬੀ ਵੱਛੀ ਆ ਤੋਰੀ ਮੈਂ ਪਹਿਲਾਂ। ਤੇ ਜੇ ਕਈ ਵਾਰ ਕਿਸੇ ਵੀਰ ਨੇ ਇਹ ਜੋਟਾ ਪਰਚੇਜ ਕਰਨਾ ਹੋਇਆ, ਇਹ 2,35,000 ਰੁਪਏ ਦੀਆਂ ਵਹਿੜਾਂ ਦੀ ਪਹੁੰਚ ਦੇ ਦਾਂਗੇ ਬਾਈ ਇਹਦੀ।
ਠੀਕ ਹੈ।
ਐਨੂੰ ਪਰਾਂ ਨੂੰ ਤੋਰ ਦੇ। ਕੱਲੀ ਲੈਣੀ ਹੋਈ ਤਾਂ ਬਰਾਬਰ ਢਾਲ ਲੈ, ਜਿਹੜੀ ਬਾਈ ਨੂੰ ਚੰਗੀ ਲੱਗਦੀ ਉਹ ਮੰਗਾ ਲੈ।
ਠੀਕ ਹੈ।
ਬਹੁਤ ਸੋਹਣੇ ਢਾਂਚੇ ਦੀ ਵਹਿੜ ਆ।
ਲਿਆ ਬਈ। ਸੋ ਇਹ ਦੱਸੋ ਗਾਵਾਂ ਅੱਜ ਸੀਗੀਆਂ ਜਿਹੜੀਆਂ
ਇੱਕ ਬਾਈ ਜਰਸੀ ਹੈਗੀ ਕਾਫੀ ਕ੍ਰਾਸ, ਉਹਦੇ ਮੰਨ ਕੇ ਉਹ ਚ ਰੰਗ ਚ ਆ ਗਈ ਕਾਫੀ ਕ੍ਰਾਸ ਚ। ਤੇ ਦੁੱਧ ਬਹੁਤ ਸੋਹਣਾ ਦਿੱਤਾ ਹੋਇਆਗਾ। ਚੱਲ ਪੁੱਤ ਚੱਲ, ਤਿਆਰ ਵੀ ਬੜੀ ਸੋਹਣੀ ਹੋਣੀ ਆ। ਦੁੱਧ 25-26 ਕਿਲੋ ਦਾ ਦਿੱਤਾ ਹੋਇਆ, ਤਿਆਰੀ ਫੁੱਲ ਕਰੂਗੀ। ਤੋਰੀ ਬਾਈ ਮਾੜੀ।
ਸੋ HF ਨਾਲ ਕ੍ਰਾਸ ਦੱਸੋ।
HF ਚੋਂ ਕੱਢੀ ਹੋਈ ਆ ਬਾਈ, ਦੱਸ ਕੇ ਦਿੱਤੀ ਆ ਬਾਈਆਂ ਨੇ ਆਪਾਂ ਨੂੰ ਵੀ HF ਚੋਂ ਕੱਢੀ ਸੀ। ਤੇ ਬਾਕੀ ਅੱਡਰ ਇੰਨਾ ਕੁ ਸ਼ਾਨਦਾਰ ਬਣਾਊਗੀ ਵੀ ਵੱਛੀ, ਬਹੁਤ ਵਧੀਆ ਵੱਛੀ ਆ। ਇਹ ਵੀ ਚੌਗੀ ਆ ਬਾਈ।
ਠੀਕ ਹੈ। ਹਜੇ ਦਿਨ ਕਿੰਨੇ ਕੁ ਲੈ ਜੂ?
ਦਿਨ ਬਾਈ 10-12 ਦਿਨ ਹੀ ਲਊਗੀ, ਜ਼ਿਆਦਾ ਟਾਈਮ ਨਹੀਂ ਲੈਂਦੀ, ਪਰ ਵਹਿੜ ਬੜੀ ਵਧੀਆ। ਜਿਵੇਂ ਕਿਸੇ ਨੇ ਅੱਗੇ ਜਰਸੀ ਤੇ ਕੰਮ ਕਰਨਾਗਾ, ਬੱਚੇ ਬੁੱਚੇ ਲੈਣੇ ਨੇ, ਬਹੁਤ ਟੌਪ ਦੀ। ਦੁੱਧ ਵੀ 27-28 ਕਿਲੋ ਤੋਂ ਮਰਨ ਵਾਲੀ, 25 ਕਿਲੋ ਜੇ ਨਾਰਮਲ ਮੰਨ ਕੇ ਲੈ ਲੈ ਜਿਹੜਾ ਮਰਜੀ।
ਕੀ ਕੀਮਤ ਰਹੂਗੀ ਇਹਦੀ?
ਕੀਮਤ ਇਹਦਾ ਵਾਜਬ ਰੇਟ ਰੱਖਿਆ ਬਾਈ 1,05,000 ਰੁਪਈਆ।
ਠੀਕ ਹੈ।
ਜਾਇਜ਼ ਲੈਣ ਦੇਣ।
ਸੋ ਇਹ ਦੋਸਤੋ ਗਾਵਾਂ ਸੀਗੀਆਂ ਜਿਨ੍ਹਾਂ ਦੇ ਰੇਟ ਵੀ ਤੁਹਾਨੂੰ ਦੱਸਤੇ ਆ, ਤੋਰ ਕੇ ਵੀ ਪਸ਼ੂ ਦਿਖਾਤੇ ਆ, ਸੂਈਆਂ ਸਵਾਈਆਂ ਨੂੰ ਚੋ ਸਕਦੇ ਹੋ ਦੋ ਟਾਈਮ, ਗੱਬਣਾਂ ਦੇ ਥਣ ਪਾਸ ਹੋਣਗੇ। ਤੇ ਇੱਧਰ ਬਹੁਤ ਸੋਹਣੀਆਂ ਗਾਵਾਂ ਖੜੀਆਂ ਚਾਰ ਪਹਿਲੇ ਨੰਬਰ ਤੇ। ਰੇਟ ਹੋ ਜਾਂਦੇ ਹੁੰਦੇ ਜਦੋਂ ਤੁਸੀਂ ਆ ਕੇ ਗੱਲਬਾਤ ਭਰਾ ਨਾਲ ਕਰੋਗੇ ਤਾਂ ਆਏ ਵੀਰ ਦਾ ਮਾਨ ਤਾਨ ਵੀ ਰੱਖਿਆ ਜਾਂਦਾ।
ਕਿਉਂ ਐ ਬਾਈ, ਉਨੀ ਫੇਰ ਆ ਜਾਂਦੀਆਂ ਨੇ ਤਾਂ ਜਿੰਨੀਆਂ ਕੁ ਵਿਕੀ ਜਾਂਦੀਆਂ, ਰੋਜ਼ ਹੀ ਆਈ ਜਾਂਦਾ ਮਾਲ।
ਸਹੀ ਹੈ।
ਕੋਈ ਵੀ ਕਿਤੋਂ ਚੱਲ ਕੇ ਆ ਜੇ ਵੀ ਚਲੋ ਜਾਨਵਰ ਹੁਣ ਇਕੱਠੇ ਵੀ ਤਾਂ ਹੀ ਕੀਤੇ ਵੀ ਚੱਲ ਵੀ ਦਿਨ ਖੁੱਲ ਗਏ।
ਸਹੀ ਹੈ।
ਵੀ ਚਲੋ ਵੀਰ ਦੂਰੋਂ ਆਉਂਦਾ, ਜੇ ਇੱਕ ਲੈਣ ਆਉਂਦਾ ਚਾਹੇ ਦੋ ਆਉਂਦਾ, ਅਗਲਾ ਜੇ ਖੜਾ ਮਾਲ ਆ ਫੇਰ ਹੀ ਮਿਲਦਾ।
ਸਹੀ ਹੈ। ਸੋ ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।